ਕੀ ਹਾਲ ਆ?
ਠੀਕ ਆ।
ਬਾਈ, ਉਹ ਜੰਗ ਬਾਰੇ ਕੀ ਖਿਆਲ ਆ ਤੇਰਾ?
ਉਹ ਜੰਗ ਬਾਰੇ ਤਾਂ ਯਾਰ ਇਹ ਅਸਲ ਮਾੜਾ ਹੀ ਆ ਕੰਮ ਇਹ।
ਹਾਂ।
ਇਹ ਆਪ ਵੀ ਉਹ ਵੀ ਭਾਈ ਨੇ, ਇਹ ਵੀ ਭਾਈ ਨੇ।
ਹਾਂ।
ਲੜ ਕੇ ਜਾਣਗੇ ਮਰ।
ਹਾਂ।
ਮਗਰੋਂ ਇੱਥੇ ਹੀ ਦੁਨੀਆ ਰਹਿ ਜਾਂਦੀ ਆ, ਇੱਥੇ ਅੱਗੇ ਵੀ ਇੱਥੇ ਹੀ ਰਹਿ ਗਏ, ਪਹਿਲਾਂ ਵਾਲੇ ਮਰ ਗਏ, ਮਗਰਲੇ ਮਰ ਜਾਣਗੇ। ਜੰਗਾਂ ਜੁੰਗਾਂ 'ਚ ਕੁਛ ਨਹੀਂ ਕਿਸੇ ਨੇ ਖੱਟਿਆ।
ਅੱਛਾ।
ਹਾਂ, ਇਹਦਾ ਬੰਦੇ ਮਰ ਜਾਂਦੇ ਨੇ ਆਪ ਦੀ ਉਧਰ ਉਧਰ ਹੀ। ਇਹ ਜਿਹੜਾ ਕੂਹਣੀ ਮਾਰਨੇ, ਆਪ ਤਾਂ ਮਰਦੇ ਨਹੀਂ। ਮਰਨਗੇ ਤੇਰੇ ਮੇਰੇ ਵਰਗੇ ਇਹਦੇ 'ਚ। ਕੰਮ ਵਾਲਾ ਉਹ ਆਪ ਤਾਂ ਨਹੀਂ ਮਰਦੇ ਹੁੰਦੇ ਇਹ।
ਹਾਂ।
ਮਰੂਗਾ ਦੂਜੇ ਕੰਮ ਧੰਦੇ ਵਾਲਾ ਜਦੋਂ ਮਰਿਆ।
ਹਾਂ।
ਤੇ ਬੰਬ ਵੀ ਉਸੇ ਦੀ ਡਿੱਗੂ ਰਾਤ ਬਰਾਤੇ ਵਿਚਾਰੇ ਤੇ।
ਸਹੀ ਗੱਲ ਹੈ।
ਇਹ ਖੱਟਿਆ ਕਿਸੇ ਨੇ ਕੁਛ ਨਹੀਂ ਲੜਾਈਆਂ ਪੜਾਈਆਂ ਤੇ, ਤੈਨੂੰ ਮੈਂ ਦੱਸ ਦਿਆਂ।
ਸਹੀ ਗੱਲ ਆ, ਆਪਾਂ ਦੇਖ ਹੀ ਲਿਆ।
ਆਪਾਂ ਦੇਖ ਹੀ ਲਿਆ ਸਾਰੇ, ਪਹਿਲਾਂ ਵਾਲੇ ਕੀ ਖੱਟ ਗਏ ਆਹ? ਲੋਕਾਂ ਦੇ 10-10 ਬੰਦੇ ਮਰ ਗਏ ਉਧਰ ਉਧਰ ਘਰ ਦੇ।
ਹਾਂ।
ਹੁਣ ਇਕੱਠੇ ਹੋਏ ਬੈਠੇ ਨੇ ਆਪ ਦੀ।
ਸਹੀ ਗੱਲ ਆ, ਹਨਾ?
ਬੈਠੇ ਆ ਕਿ ਨਹੀਂ ਬੈਠੇ?
ਹਾਂ।
ਹਾਂ।
ਇਹ ਗੱਲਾਂ 'ਚ ਕੀ ਫਾਇਦਾ?
ਚਾਰ ਚਾਰ ਕਤਲ ਹੋ ਗਏ ਬੰਦਿਆਂ ਦੇ ਆਪਣੇ ਪਿੰਡ 'ਚ ਵੀ, ਜਿਹੜੇ ਅੱਜ ਇਕੱਠੇ ਹੋਏ ਬੈਠੇ ਨੇ ਜਿਵੇਂ ਇੱਕ ਮੰਜੇ ਤੇ।
ਸਹੀ ਗੱਲ ਆ। ਤੇ ਬਈ ਫਿਰ ਅੱਜ ਕੀ ਪੌਦ ਬੀਜ ਰਹੇ ਹਾਂ?
ਪੌਦ, ਹਾਂ।
ਲੇਟ ਹੋ ਗਿਆ, ਹੈਂ?
ਲੇਟ ਤਾਂ ਯਾਰ ਅੱਜ ਗਿੱਲੀ ਬੱਤੀ ਚ ਰਲਾਈ ਆ।
ਅੱਛਾ।
ਹਾਂ, ਅੱਜ ਵੀ ਬਸ ਤੜਕੇ ਦਾ ਪੁੱਛਣਾ, ਪਹਿਲਾਂ ਵਾਹਣ ਵਾਹਿਆ ਗਿੱਲਾ ਬੱਤਾ ਜਾ।
ਹਾਂ।
ਕੋਈ ਸਾਈਡ ਨਾਲ ਕੁਛ ਨਹੀਂ ਤਾਂ ਹੋਰ ਲੱਗ ਜੂ।
ਹਾਂ।
ਉਹ ਮੈਂ ਕਿਹਾ ਚੱਲ ਅੱਜ ਗਿੱਲੀ ਬੱਤੀ ਰਲਾ ਦੇ ਇਹਨੂੰ ਯਾਰ।
ਅੱਛਾ।
ਕਿਸੇ ਦੇ ਖੇਤ ਬਾਈ ਜਾਣਾ ਬਹੁਤ ਔਖਾ।
ਸਹੀ ਗੱਲ ਆ।
ਸਰਦੀ ਕਰੂ ਤਾਂ ਬਹਿ ਜੂਗੀ।
ਕਿਹੜੀ ਬੀਜ ਰਿਹਾ ਬਾਈ?
ਊਸਾ ਬੀਜੀ ਆ।
ਅੱਛਾ।
ਬੀਜ ਘਰੇ ਪਿਆ ਤੀ ਯਾਰ ਇਹਦਾ।
ਹਾਂ, ਇਹ ਤਾਂ ਮਹਿੰਗਾ ਹੀ ਕਹਿੰਦੇ ਬਹੁਤ ਹੋ ਗਿਆ ਐਤਕੀਂ।
ਮਹਿੰਗਾ ਤਾਂ 200 ਰੁਪਏ ਕਿਲੋ ਦੱਸਿਆ ਬਾਈ ਮੈਨੂੰ ਤਾਂ, ਆਪਣੇ ਤਾਂ ਬੋਰੀ ਪਈ ਤੀ ਖੈਰ।
ਅੱਛਾ।
ਆਪਾਂ ਤਾਂ ਘਰੇ।
ਪੂਸਾ 44?
ਹਾਂ।
ਹਾਂ, ਠੀਕ।
ਦੋ 10 ਕਿਲੋ ਘਰੇ ਹੋਰ ਵੀ ਮੈਂ ਸਾਡੇ।
ਨਾਲ ਤਾਂ ਕਹਿੰਦੇ ਸੀ ਇਹ ਵਿਕਦੀ ਨਹੀਂ ਹੁੰਦੀ।
ਇਹ ਵਿਕੂਗੀ ਬਾਈ, ਪਰ ਸੈਲਰਾਂ 'ਚ ਮੰਡੀ 'ਚ ਪਹਿਲਾਂ ਲੈਤੀ ਆ ਇਹ।
ਅੱਛਾ।
ਪਰ ਬਾਣੀਆਂ ਨੇ ਜਿਹੜੀ ਖੇਤਾਂ 'ਚ ਤੀ ਇਹ।
ਹਾਂ।
ਚੰਗੇ ਬਾਣੀਆਂ ਨੇ।
ਹਾਂ।
ਚੱਕੀ ਨੇ ਇਹਦਾ ਸੌਦਾ ਬਾਣਾ 'ਚ ਮਾਰਿਆ।
ਅੱਛਾ ਜੀ।
ਹਾਂ।
ਠੀਕ।
ਕਿਸੇ ਮੈਂ ਦਵਾਇਆ ਤੀ ਬਾਦਰੇ ਦੇ ਬੰਦੇ ਦੇ।
ਨਰਮਾ ਲਾਇਆ ਨਹੀਂ ਐਤਕੀਂ?
ਨਰਮਾ ਹੀ ਲਾਇਆ ਉਧਰ ਆਪਣਾ ਹੈ ਨਹੀਂ, ਵਾਹਣ ਹੀ ਨਾ ਰਿਹਾ।
ਅੱਛਾ।
ਇਹ ਤਾਂ ਬਾਦਰੇ ਦੇ ਬੰਦੇ ਦਾ ਤੈਨੂੰ ਮੈਂ ਦੱਸਦਾ ਗੱਲ, ਜਿਹੜੀ ਤੂੰ ਗੱਲ ਕਰਦਾ ਨਰਮੇ ਦੀ।
ਹਾਂ।
ਜਾਂ ਪੈਲੀਆਂ ਦੀ, ਇਹ ਕੁਛ ਵੀ ਹੈ, ਪੈਲੀ ਸ਼ੈਲੀ ਤਾਂ ਯਾਰ ਜਿਹੀ ਜੀ ਹੋ ਜਾਊਗਾ, ਸਭ ਚੱਕਦੇ ਨੇ ਇਹ।
ਅੱਛਾ।
ਹਾਂ, ਜਿਹੜਾ ਬੀਜ ਘਰੇ ਪਿਆ ਵਾ ਉਹ ਚੱਕ ਕੇ ਲਾ ਲੇ।
ਅੱਛਾ।
ਮੁੱਲ ਦਾ ਬਾਣੀਆਂ ਨੂੰ ਕੀ ਪਤਾ ਕੀ ਹੈ ਯਾਰ।
ਸਹੀ ਗੱਲ ਆ।
ਹਾਂ, ਇਹ ਊਸਾ ਬੀਜ ਪਿਆ ਤੀ, ਮੈਨੂੰ ਕੀ ਬੰਦਾ ਕਹਿੰਦਾ ਉਹ ਕਿਉਂ ਕਰਦਾ ਕਹਿੰਦਾ ਇੱਥੇ।
ਹਾਂ। ਇਹ ਬਾਈ ਤੇਰੇ ਕੋਲ ਹੋਰ ਕਿਹੜੇ ਕਿਹੜੇ ਪਹਿਲਾਂ ਬੀਜ ਹੁੰਦੇ ਸੀ ਵੀ ਰੱਖੇ ਹੋਏ ਘਰ?
ਪਰ ਤਾਂ ਯਾਰ ਮੈਂ ਸਾਰਾ ਕੁਛ ਹੀ ਘਰੋਂ ਬੀਜਦਾ ਰਿਹਾ।
ਹਾਂ।
ਕਪਾਹ ਵੀ ਅਸੀਂ ਚੱਕ ਕੇ ਘਰੋਂ ਬੀਜਦੇ ਰਹੇ ਹਾਂ।
ਅੱਛਾ।
ਨਰਮਾ ਵੀ ਅਸੀਂ ਘਰੋਂ ਬੀਜਦੇ ਰਹੇ ਹਾਂ ਚੱਕ ਕੇ, ਬਲੈ ਲੈਣਾ 2-2 ਮਣ, 3-3 ਮਣ।
ਹਾਂ।
ਮੈਂ ਵੜੇਵੇਂ ਪਾਈ ਜਾਂਦੇ ਪਸ਼ੂ ਨੂੰ, ਇੰਨੇ ਤਕੜੇ ਰਹਿੰਦੇ।
ਅੱਛਾ, ਤੇ ਫੇਰ?
ਮੱਕੀ ਮੁੱਕੀ ਵੀ ਘਰੋਂ, ਜਮਾਰ ਵੀ ਘਰੋਂ।
ਹਾਂ।
ਸਾਰਾ ਬੀਜ ਘਰੋਂ।
ਤੇ ਦਾਲਾਂ ਕਿਹੜੀਆਂ ਕਿਹੜੀਆਂ ਲਾਉਂਦੇ ਰਹੇ?
ਦਾਲਾਂ ਤੇ ਜਾਂ ਦੂਜੇ ਚੌਲਾਂ ਕਪਾਹ ਬਥੇਰਾ ਲਾਇਆ।
ਅੱਛਾ।
ਹਾਂ, ਕਿੱਲਾ ਕਿੱਲਾ ਚੌਲਾਂ ਦਾ।
ਮੂੰਗੀ ਮਾਂਗੀ ਹੋ ਗਈ।
ਮੂੰਗੀ ਮੂੰਗੀ ਕੁੱਲ ਪੈਲੀ ਬੀਜੀ, ਉਹ ਪੈਲੀ ਕਿਹੜੀ ਹੈ ਜਿਹੜੀ ਬੀਜੀ ਨਹੀਂ ਪਈ ਯਾਰ।
ਅੱਛਾ।
ਉਹ ਨਾਲ ਕਿਹੜੀ ਹੈ ਜਿਹੜੀ ਨਾਲ ਤੇ ਮੈਂ ਪਾਣੀ ਨਹੀਂ ਲਾਇਆ।
ਪਹਿਲਾਂ ਇੱਕ ਧਾਰੀਆਂ ਵਾਲੇ ਕੱਦੂ ਹੁੰਦੇ ਸੀ।
ਹਾਂ।
ਉਹ ਕੱਦੂ ਦਾ ਬੀਜ ਹੈਗਾ ਹੁਣ?
ਹਾਂ, ਹੁਣ ਨਹੀਂ ਹੈਗਾ ਉਹਦਾ ਬੀਜ ਯਾਰ।
ਅੱਛਾ।
ਹਾਂ।
ਉਹ ਲੱਗਿਆ ਪਿਆ ਚ।
ਅੱਛਾ।
ਹਾਂ, ਉਹ ਪਿਆ ਹੈਗਾ, ਭੁੱਲ ਗਿਆ।
ਮੈਂ ਲਿਆਉਣਾ ਉਸ ਤੋੜ ਕੇ।
ਉਹ ਦੇ ਹਰਾ ਪਿਆ ਚ।
ਅੱਛਾ, ਹਾਂ, ਉਹ ਲੱਗਿਆ ਪਿਆ ਹਨਾ।
ਉਹ ਲੱਗਿਆ ਪਿਆ ਮੇਰੀ।
ਲਿਆ ਕਰ।
ਹਾਂ, ਉਹ ਦੇ ਹਰਾ ਕੱਦੂ ਲੱਗਿਆ ਪਿਆ।
ਇਹ ਤੂੰ ਹੀ ਕੁਦਰਤੀ ਹੋ ਗਿਆ ਹੋਊ।
ਨਾ, ਲਾਇਆ ਤੀ ਬੀਜ ਬੂ, ਮੈਂ ਲਾਈ ਜਾਣਾ ਯਾਰ।
ਅੱਛਾ।
ਹਾਂ, ਮੈਨੂੰ ਲੱਗੇ ਤੋਂ ਪਤਾ ਲੱਗਦਾ।
ਤੇਰਾ ਪੌਡਕਾਸਟ ਕਰੀਏ ਬਾਈ, ਪੌਡਕਾਸਟ?
ਕਿਵੇਂ?
ਬਹਾ ਕੇ ਨਾ ਬੰਦੇ ਨੂੰ ਪੌਡਕਾਸਟ ਕਰਦੇ ਹੁੰਦੇ, ਗੱਲਾਂ ਬਾਤਾਂ ਕਰਦੇ ਹੁੰਦੇ।
ਅੱਛਾ, ਉਹ ਫੇਰ ਕਰਾਂਗੇ ਤੇ ਬਹਿ ਕੇ ਆਪਾਂ।
ਅੱਛਾ।
ਹਾਂ, ਮੈਨੂੰ ਹੋ ਜਾਣ ਦੇ ਕਾਇਮ, ਅੱਜ ਮੈਂ ਜਦ ਕੁਛ ਪੀਤਾ ਨਹੀਂ, ਖਾਧਾ ਨਹੀਂ।
ਹਾਂ।
ਅੱਜ ਤੜਕੇ ਦਾ ਮੈਂ।
ਅੱਛਾ।
ਹਾਂ।
ਆਹ ਕੱਦੂ ਆ ਹਨਾ?
ਆਹ ਕੱਦੂ ਆ ਹਰਾ ਉਹ।
ਸਹੀ ਗੱਲ ਆ।
ਹਾਂ, ਹਰਾ ਕੱਦੂ ਆ, ਇਹਦੀ ਦਾਲ ਬਣੂਗੀ ਬਹੁਤ ਵਧੀਆ।
ਸਹੀ ਗੱਲ ਆ।
ਹਾਈਬ੍ਰਿਡ ਕੱਦੂ ਦੀ ਦਾਲ ਨਹੀਂ ਬਣੂਗੀ।
ਸਹੀ, ਹਾਈਬ੍ਰਿਡ ਤਾਂ ਕਿਹੜੇ, ਪਰ ਦੇਸੀ ਬੀਜ ਸੀ ਜਿਹੜੇ ਉਹੀ ਕਾਇਮ ਸੀ ਹਨਾ।
ਇਹ ਬੀਜ ਤੇ ਘਰੋਂ ਲਾ ਦੇ।
ਹਾਂ।
ਉਹਦੀ ਘੁਲ ਜਾਣਾ ਦਾਲ ਚ ਨੇ।
ਸਹੀ ਗੱਲ ਆ ਹਨਾ।
ਇਹ ਜੱਟ ਭੱਜਿਆ ਭੱਜਿਆ ਜਾਂਦਾ, ਜੱਟ ਜਾਂਦਾ ਬਾਣੀਏ ਕੋਲੇ।
ਹਾਂ।
ਬਾਣੀਏ ਕੋਲੇ ਕਿਹੜਾ ਹੈਗਾ ਬੀਜ ਉੱਥੇ?
ਹਾਂ।
ਬਾਣੀਆ ਚੱਕ ਕੇ ਗਲ ਘੁੱਟੂ ਕੱਦੂ ਦੇ ਫੜਾ ਜਾਂਦਾ। ਉਹ ਕੋਈ ਕਰੀ ਜਾਂਦਾ, ਇਹ ਜਰਾ ਇੰਜ ਹੋ ਗਿਆ।
ਹਾਂ।
ਬਾਣੀਆ ਬੀਜ ਲਿਆਉਂਦਾ ਕਿੱਥੋਂ ਆ? ਜੱਟਾਂ ਤੋਂ ਬੀਜ ਜਾਂਦੇ ਨੇ।
ਹਾਂ।
ਐਤਕੀਂ 3 ਕਿੱਲਿਆਂ ਦੀ ਬਾਜਰੇ ਦੇ ਬੰਦੇ ਦੀ ਮੈਂ ਜੀਰੀ ਦਬਾਈ ਤੀ ਊਸਾ।
ਹਾਂ।
ਬਾਣੀਏ ਨੂੰ।
ਹਾਂ।
80,000 ਦੀ ਖੜੀ।
ਹਾਂ।
ਹੁਣ ਗੱਟਿਆਂ 'ਚ ਪਾ ਕੇ 300, 200 ਰੁਪਏ ਕਿਲੋ ਬਈ, 3 ਕਿੱਲਿਆਂ ਦੀ ਬਾਣੀਏ ਦੀ ਸਾਰੀ।
ਅੱਛਾ।
ਹਾਂ, ਬੀਜ ਵਿਕਿਆ ਬਾਈ ਉਹਦਾ ਬੰਦੇ ਦਾ।
ਕਿਆ ਬਾਤ ਹੈ।
ਹਾਂ। ਉਹ ਮੈਂ ਦਬਾਈ ਤੀ 3 ਕਿੱਲੇ ਊਸਾ ਜੀਰੀ ਖੜੀ। ਉਹ ਮੈਨੂੰ ਕਹਿੰਦਾ ਸੌਦਾ ਕਰਾ ਦੇ ਸਾਡਾ। ਜਦੋਂ ਕਰਾਤਾ ਉਹਨੇ ਸਾਰੀ ਚੜ੍ਹਾ ਕੇ ਵੱਢੀ। ਹੁਣ 200 ਰੁਪਏ ਕਿਲੋ ਵਿਕੀ ਹੈ 3 ਕਿੱਲਿਆਂ ਦੀ।
ਟਰੈਕਟਰ ਆਹ 735 ਲਿਆਂਦਾ?
ਹਾਂ।
ਇਹ ਕਿੱਥੇ ਲਿਆਂਦਾ ਬਈ?
ਇਹ ਤਾਂ ਹੋ ਗਿਆ ਡੂਢ ਮਹੀਨਾ ਲਿਆਂਦੇ ਨੂੰ, ਮਹੀਨੇ ਹੋ ਗਿਆ ਉਹ।
ਤੂੰ ਉਹ ਨਹੀਂ ਲਿਆਂਦਾ ਫਿਰ ਮੈਸੀ?
ਮੈਸੀ ਯਾਰ ਅਸਲ ਸਾਡਾ ਜਵਾਕ ਜਿਹਾ ਕਹਿੰਦਾ ਯਾਰ ਇਹ
735 ਲਈ।
ਇਹ ਕਹਿੰਦਾ ਆਹ ਲੈਣਾ ਮੈਸੀ ਦਾ, ਮੈਂ ਕਹਿ ਦਵਾਂ ਮੈਸੀ ਲੈ ਟਰੈਕਟਰ ਵੀ।
ਤੈਨੂੰ ਤਾਂ ਵਧੀਆ ਲੱਗਦਾ ਨਾ।
ਹਾਂ, ਮੈਸੀ ਟਰੈਕਟਰ ਵਧੀਆ ਪੁਰਾਣਾ।
ਅੱਛਾ।
ਟਰੈਕਟਰ ਕਾਮਯਾਬ ਨੇ ਮੈਸੀ। ਇਹ ਵੀ ਕਾਮਯਾਬ ਇੱਥੇ ਕੰਮ ਦੇਣ ਨੂੰ। ਇਹ ਮੁੰਡਾ ਕਹਿੰਦਾ ਇਹ ਲੈਣਾ।
ਇਹ ਮੁੰਡਾ ਤੁਹਾਡਾ ਬਹੁਤ ਸਿਆਣਾ।
ਜਵਾਕ ਤਾਂ ਸਾਡੇ ਸਾਰੇ
ਦੋਨੇ ਹੀ ਸਿਆਣੇ ਆ। ਹਾਂ। ਭਤੀਜਾ ਵੀ ਵਧੀਆ।
ਹਾਂ।
ਹੀਰੇ ਬੰਦੇ ਆ, ਹੀਰੇ।
ਹਾਂ।
ਚੱਲ ਫਿਰ ਠੀਕ ਆ ਬਾਈ, ਕਰ ਲੈ ਕੰਮ।
ਚੰਗਾ, ਫਿਰ ਮੈਂ ਵੀ ਜਾਣਾ ਪਿੰਡ ਨੂੰ।
ਪੌਡਕਾਸਟ ਕਰਾਂਗੇ।
ਕੋਈ ਨੀ ਕਰਾਂਗੇ ਤੇ ਬਹਿ ਕੇ, ਅੱਜ ਤਾਂ ਮੈਂ ਤੜਕੇ ਦਾ ਇੱਥੇ ਹੀ ਭੱਜਿਆ ਫਿਰਦਾ।
ਹਾਂ।
ਮੈਨੂੰ ਫੱਕ ਦਾ ਫਿਕਰ ਵੱਡਾ ਤੀ, ਮੈਂ 2 ਕਿੱਲਿਆਂ ਦੀ ਬੀਜੀ ਜਾਵੇ।
ਹਾਂ।
ਤੇਰੇ ਹੀ ਤੇ ਮਿਲ ਵੀ ਜਾਂਦੀ ਹੁੰਦੀ ਆ।
ਸਹੀ ਗੱਲ ਆ, ਸਹੀ ਗੱਲ ਆ। ਠੀਕ ਆ ਬਾਈ ਫਿਰ।